Nabha ਵਿਖੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਦੀ ਰਹਿਨੁਮਾਈ ਹੇਠ ਯੂਥ ਅਕਾਲੀ ਦਲ ਦੀ ਹਲਕਾ Nabha ਦੇ ਦਿਹਾਤੀ ਪ੍ਰਧਾਨ ਪਰਮਜੀਤ ਸਿੰਘ ਬੂਹੀ ਦੀ ਅਗਵਾਈ ਹੇਠ ਯੂਥ ਅਕਾਲੀ ਦਲ ਨੇ ਇੱਕ MEETING ਦਾ ਆਯੋਜਨ ਕੀਤਾ ਤੇ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਵੀ ਗੱਲਬਾਤ ਕੀਤੀ।
ਅਸੀਂ ਜੀ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੇ, ਉਹਨਾਂ ਨੂੰ ਯੂਥ ਦਾ ਅਹਿਮ ਰੋਲ ਰਹੂਗਾ। ਯੂਥ ਨੂੰ ਨਾਲ ਜੋੜ ਕੇ ਅਸੀਂ ਉਹ ਚੋਣਾਂ ਦੇ ਵਿੱਚ ਬਹੁਮਤ ਨਾਲ ਜਿੱਤਾਂਗੇ ਅਤੇ ਜਿਹੜਾ ਯੂਥ ਆ, ਆਉਣ ਵਾਲੀ ਜਿਹੜੀ ਟਾਈਮ ਆ ਉਹਦੇ ਵਿੱਚ ਯੂਥ ਦੀ ਹੀ ਜਿਹੜੀ ਪ੍ਰਕਿਰਿਆ ਰਹੂਗੀ। ਵੋਟਾਂ ਦੇ ਵਿੱਚ ਵੱਧ ਤੋਂ ਵੱਧ ਯੂਥ ਨੇ ਹੀ ਹੰਬੜਾ ਮਾਰਨਾ।
ਅ, ਬਸਪਾ ਤੇ ਅਕਾਲੀ ਦਲ ਦਾ ਗੱਠਜੋੜ ਹੋਇਆ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੋਇਆ ਜੀ, ਬਹੁਤ ਲੰਬੇ ਸਮੇਂ ਤੋਂ ਉਡੀਕ ਸੀਗੀ ਅਤੇ ਇਹਦੇ ਨਾਲ ਅਕਾਲੀ ਦਲ ਨੂੰ ਵੀ ਹੋਰ ਮਜ਼ਬੂਤੀ ਮਿਲੂਗੀ ਅਤੇ ਬਸਪਾ ਦੀ ਨੂੰ ਵੀ ਬਹੁਤ ਬਲ ਮਿਲੂਗਾ। ਇਹਦੇ ਨਾਲ ਸਾਡਾ ਵੋਟ ਬੈਂਕ ਹੋਰ ਮਜ਼ਬੂਤ ਹੋਇਆ ਅਤੇ ਪਿੰਡਾਂ ਦੇ ਵਿੱਚ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਵੋਟ ਸੀਗੀ, ਉਹ ਹੁਣ ਅਕਾਲੀ ਦਲ ਦੇ ਨਾਲ ਜੁੜਨ ਨਾਲ ਸਾਡਾ ਸਟਰੋਂਗ ਹੋਇਆ ਸੀ ਅਤੇ ਜਿਹੜੀ ਸਾਡੇ ਤਕਰੀਬਨ ਸੌ ਤੋਂ ਵੱਧ ਸੀਟ 'ਤੇ ਅਸੀਂ ਹੁਣ ਜਿੱਤਾਂਗੇ ਜੀ। ਅਸੀਂ ਜੀ ਕਾਂਗਰਸ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ, ਉਹਨਾਂ ਬਾਰੇ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ ਵੀ ਕਰਜ਼ੇ ਮਾਫ ਕਰੂੰਗਾ ਕਿਸਾਨਾਂ ਦੀ, ਕਿਸੇ ਕਿਸਾਨ ਦਾ ਕਰਜ਼ਾ ਮਾਫ ਨਹੀਂ ਹੋਇਆ। ਉਹਨਾਂ ਨੇ ਕਿਹਾ ਸੀ ਵੀ ਮੈਂ ਘਰ ਘਰ ਨੌਕਰੀ ਦੇ ਦੂੰਗਾ। ਆਹ ਸਾਰਾ ਯੂਥ ਬੇਰੁਜ਼ਗਾਰ ਫਿਰਦਾ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ। ਇੱਕ ਧਲਾਸੇ ਦੇ ਕੇ ਉਹਨਾਂ ਨੂੰ ਬੇਰੁਜ਼ਗਾਰ ਕਰਤਾ, ਉਹ ਕਿਤੇ ਹੋਰ ਕੰਮ ਕਰਨ ਜੋਗੇ ਵੀ ਨਹੀਂ ਰਹੇ। ਇਹਨਾਂ ਦੀ ਨੌਕਰੀ ਦੇ ਆਸ 'ਤੇ ਉਹਨਾਂ ਦੀ ਜਿਹੜੀਆਂ ਉਮਰਾਂ ਸੀ ਉਹ ਵੀ ਲੰਘ ਗਈਆਂ। ਅਤੇ ਇੱਕ ਜਿਹੜੇ ਈ ਟੀ ਟੀ ਵਾਲੇ ਬੈ ਮੰਗਣ ਗਏ ਆਪਦੇ ਹੱਕ, ਉਹਨਾਂ ਦੇ ਡਾਂਗੇ ਡਾਂਗਾ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰਿਆ ਪਿਆ ਪਟਿਆਲੇ। ਉਹਨਾਂ ਹੱਕ ਮੰਗਣ ਦਾ ਅਧਿਕਾਰ ਵੀ ਨਹੀਂ ਹੈਗਾ ਵੀ ਕੋਈ ਆਪਣਾ ਹੱਕ ਮੰਗ ਲਵੇ, ਉਹ ਵੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਸਾਡੇ ਨਾਭੇ ਦਾ ਹਾਲ ਦੇਖ ਲਓ ਤੁਸੀਂ, ਬੁਰਾ ਹਾਲ ਆ। ਥੋੜ੍ਹੀ ਬਰਸਾਤ ਹੋ ਜੇ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਸਾਰੇ ਕਿਤੇ, ਸੜਕਾਂ ਟੁੱਟੀਆਂ ਪਈਆਂ ਨੇ, ਕਿਤੇ ਕੋਈ ਪੈਸਾ ਨਹੀਂ ਲੱਗ ਰਿਹਾ। ਮੈਂ ਸਾਰੇ ਪੱਖੋਂ ਦੇਖਿਆ ਵੀ ਕਾਂਗਰਸ ਸਰਕਾਰ ਜਿਹੜੀ ਆ ਉਹ ਆਪਣੇ ਵਾਅਦਿਆਂ ਤੋਂ ਨਾਕਾਮ ਰਹੀ ਆ, ਉਹਨਾਂ ਤੋਂ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ ਹੈਗਾ ਜੀ।
ਦੇਖੋ, ਆਪਣਾ ਮੇਨ ਤਾਂ ਯੂਥ ਦੇ ਕਰਕੇ ਅਸੀਂ ਨੇ MEETING ਰੱਖੀ ਆ ਅ, ਪਰਮਜੀਤ ਸਿੰਘ ਥੂਈ ਦੇ ਸਰਪ੍ਰਸਤੀ ਹੇਠਾਂ। ਤੇ ਕੈਪਟਨ ਸਾਹਿਬ ਨੇ ਤਲਵੰਡੀ ਸਾਬੋ ਦੇ ਵਿੱਚ ਗੁਟਕਾ ਸਾਹਿਬ ਦੀ ਕਸਮ ਕਰਕੇ ਕਿਹਾ ਸੀ ਕਿ ਅਸੀਂ ਯੂਥ ਨੂੰ ਘਰ ਘਰ ਨੌਕਰੀ ਦੇਵਾਂਗੇ। ਕਿ ਸਾਰੇ ਵਾਅਦੇ ਇਹਨਾਂ ਦੇ ਖੋਖਲੇ ਨਿਕਲੇ ਨੇ। ਇਹਨਾਂ ਨੇ ਕਾਰਡ ਤੱਕ ਵੀ ਬਣਵਾਏ, ਈਵਨ ਕਿ ਕਾਰਡ ਬਣਵਾਏ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ। ਉਹਨਾਂ ਦੇ ਘਰ ਘਰ ਜਾ ਕੇ ਲੋਕਾਂ ਦੇ ਆਊਟਡੋਰ ਕਰਕੇ ਇਹਨਾਂ ਨੇ ਕਾਰਡ ਬਣਵਾਏ ਸਪੈਸ਼ਲ, ਪਰ ਕਿਸੇ ਨੂੰ ਵੀ ਕੋਈ ਨੌਕਰੀ ਨਹੀਂ ਮਿਲੀ ਅੱਜ ਤੱਕ। ਮੈਂ ਕਹਿੰਦਾ ਕਿ ਜੇ ਕੋਈ ਆ ਕੇ ਕਹਿ ਵੀ ਦੇਵੇ ਕਿ ਮੈਨੂੰ ਇਹ ਕਾਰਡ ਬਣਿਆ ਸੀ, ਮੈਨੂੰ ਇਹ ਨੌਕਰੀ ਦਿੱਤੀ ਹੈ ਇਹਨਾਂ ਨੇ, ਪਰ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ ਇਹਨਾਂ। ਸਾਰੇ ਖੋਖਲੇ ਵਾਅਦੇ ਸੀ ਇਹਨਾਂ ਦੇ। ਤੇ ਹੁਣ ਕਹਿੰਦੇ ਸੀ ਅਸੀਂ ਟੀਚਰ ਪੱਕੇ ਕਰ ਦਾਂਗੇ। ਟੈਟ ਦਾ ਲੋਕਾਂ ਦਾ ਟੈਟ ਦਾ ਬੱਚਿਆਂ ਨੇ ਟੈ- ਟੈਸਟ ਕਲੀਅਰ ਕਰਿਆ। ਟੈਟ ਦਾ ਟੈਸਟ ਕਲੀਅਰ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ, ਪਰ ਕਿਸੇ ਵੀ ਟੀਚਰ ਨੂੰ, ਈ ਟੀ ਟੀ ਵਾਲੇ ਨੂੰ ਜਾਂ ਟੈਟ ਕਲੀਅਰ ਵਾਲੇ ਨੂੰ ਕੋਈ ਸਰਕਾਰੀ ਜੋਬ ਨਹੀਂ ਮਿਲੀ, ਨਾ ਕੋਈ ਟੀਚਰ ਬਣਿਆ, ਨਾ ਕੋਈ। ਮਤਲਬ ਕਿ ਡਾਂਗਾ ਖਾਂਦੇ ਰਹੇ ਨੇ ਪਟਿਆਲੇ ਦੇ ਵਿੱਚ। ਪਟਿਆਲੇ ਦੇ ਵਿੱਚ ਰੋਜ਼ ਧਰਨੇ ਦਿੰਦੇ ਨੇ, ਧਰਨੇ ਦਿਨ ਰਾਤ ਬਹਿ ਕੇ ਉੱਥੇ ਆਏ ਨੇ ਡਾਂਗਾ ਖਾ ਕੇ ਸਟੂਡੈਂਟ, ਕੁੜੀਆਂ ਤੱਕ ਕੁੱਟੀਆਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਨਾਲ ਰਲ ਕੇ, ਪਰ ਕੋਈ ਸੁਣਵਾਈ ਨਹੀਂ ਹੋਈ ਹੈਗੀ।
Nabha ਤੋਂ Tarun Mehta ਦੀ ਰਿਪੋਰਟ, S M Z news.